ਆਮ ਆਦਮੀ ਪਾਰਟੀ ਨੇ ਤਰਨ ਤਾਰਨ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਐਲਾਨ ਦਿੱਤਾ। ਕਿਹੜਾ ਇਹ ਆਗੂ ਹੈ ਜਿਹਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਕਿਹਦੀ ਲਾਟਰੀ ਨਿਕਲੀ ਹੈ ਤੇ ਇਸ ਤੋਂ ਬਾਅਦ ਕੀ ਹੋ ਸਕਦਾ ਹੈ? ਆਮ ਆਦਮੀ ਪਾਰਟੀ 'ਚ ਵੱਡੇ ਖਿਲਾਰੇ ਪੈਣ ਦੀ ਉਮੀਦ ਹੈ। ਪੂਰੀ ਜਾਣਕਾਰੀ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਬੈਲ ਆਈਕਨ ਯਾਨੀ ਕਿ ਟੱਲੀ ਵਾਲਾ ਬਟਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਵੇਲੇ ਸਿਰ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਅੱਪੜਦੇ ਰਹਿਣ। ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਹੌਲੀ-ਹੌਲੀ ਮਘਣ ਲੱਗਿਆ। ਹਾਲਾਂਕਿ ਕਾਫੀ ਪਹਿਲਾਂ ਹੈ, ਹਜੇ ਲਗਭਗ 3 ਮਹੀਨੇ ਦਾ ਸਮਾਂ ਪਿਆ ਹੈ, ਪਰ ਪਾਰਟੀਆਂ ਨੇ ਹੁਣ ਤੋਂ ਹੀ ਕਮਰ ਕੱਸੇ ਸ਼ੁਰੂ ਕਰ ਦਿੱਤੇ ਨੇ ਕੱਸਣੇ। ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨਿਆ, ਉਸ ਤੋਂ ਬਾਅਦ ਹੁਣ ਜਿਹੜੀ ਸਥਿਤੀ ਹੈ ਕਿ ਆਮ ਆਦਮੀ ਪਾਰਟੀ ਵੀ ਮੈਦਾਨ 'ਚ ਆ ਗਈ ਹੈ। ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ। ਅਕਾਲੀ ਦਲ 'ਚੋਂ ਇੰਪੋਰਟ ਕੀਤੇ ਹੋਏ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਹਲਕਾ ਇੰਚਾਰਜ ਲਾਤਾ। ਤੁਸੀਂ ਕਿਹਾ ਕਿ ਪਹਿਲਾਂ ਤੁਸੀਂ ਕਿਹਾ ਉਮੀਦਵਾਰ ਐਲਾਨ, ਤਾਂ ਇਹ ਇੱਕ ਉਮੀਦਵਾਰ ਐਲਾਨਣਾ ਹੀ ਹੈ। ਉਮੀਦਵਾਰ ਐਲਾਨਣਾ ਕਿਵੇਂ ਹੈ? ਤੁਹਾਨੂੰ ਪਤਾ ਹੈ ਕਿ ਕੋਈ ਹਲਕਾ ਇੰਚਾਰਜ ਹੋਵੇ ਤੇ ਟਿਕਟ ਉਹਦੀ ਹੀ ਪੱਕੀ ਸਮਝੀ ਜਾਂਦੀ ਹੈ। ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਉਣ ਦੀ ਕਿਉਂ ਲੋੜ ਪੈ ਗਈ? ਕਿਉਂਕਿ ਬਾਕੀ ਵੀ ਦਾਅਵੇਦਾਰ ਬੈਠੇ ਸੀ। ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਖਿਲਾਰਾ ਪੈਣ ਜਾ ਰਿਹਾ ਹੈ, ਵੱਡਾ ਖਿਲਾਰਾ ਪੈਣ ਜਾ ਰਿਹਾ। ਇੱਕ ਬਗਾਵਤ ਬਰਨਾਲੇ ਵਰਗੀ ਆਮ ਆਦਮੀ ਪਾਰਟੀ ਦੇ ਲਈ ਤਰਨ ਤਾਰਨ 'ਚ ਵੀ ਸਿਰ ਚੁੱਕੀ ਖੜੀ ਹੈ। ਉਹਨੂੰ ਠੱਲਣ ਦੇ ਲਈ ਤੇ ਸੁਨੇਹਾ ਦੇਣ ਦੇ ਲਈ ਤੇ ਹਲਕਾ ਇੰਚਾਰਜ ਲਾ ਕੇ 2.5-3 ਮਹੀਨੇ ਪਹਿਲਾਂ ਕੰਮ ਕਰਾਉਣ ਦੇ ਲਈ ਕਿ ਇਹ ਕੰਮ ਕਰਦੇ ਰਹਿਣਗੇ। ਅਧਿਕਾਰਤ ਤੌਰ ਤੇ ਜਦੋਂ ਵੀ ਉਮੀਦਵਾਰ ਐਲਾਨਿਆ ਜਾਂਦਾ ਹੈ ਤਾਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਖਰਚਾ ਜਿਹੜਾ ਉਹ ਜੁੜਨਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇਸ ਤੋਂ ਬਚਣ ਦੇ ਲਈ ਹੁਣ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਇਆ ਗਿਆ ਹੈ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਭਮੱਕੜ ਕਿੱਥੇ ਜਾਣ ਜਦੋਂ ਤਿਤਲੀਆਂ ਦਾ ਹੀ ਇੰਨਾ ਬੋਲਬਾਲਾ ਹੋ ਗਿਆ। ਆਮ ਆਦਮੀ ਪਾਰਟੀ ਦੇ ਉਹ ਵਰਕਰ ਜਿਹੜੇ ਦਰੀਆਂ ਵਿਛਾਉਂਦੇ ਰਹੇ, ਜਿਹੜੇ ਪਿੰਡਾਂ ਦੀਆਂ ਸੱਥਾਂ 'ਚ ਬਹਿ ਕੇ ਲੋਕਾਂ ਦੀਆਂ ਅਕਾਲੀ ਇੰਨੇ ਹੀ ਅਕਾਲੀ ਕਾਂਗਰਸੀਆਂ ਦੀਆਂ ਗੱਲਾਂ ਸੁਣਦੇ ਰਹੇ ਤੇ ਟੋਪੀ ਪਾਰਟੀ, ਝਾੜੂ ਪਾਰਟੀ ਵਾਲੀਆਂ ਗੱਲਾਂ ਸੁਣ ਸੁਣ ਕੇ ਉਹਨਾਂ ਨੇ ਫਿਰ ਵੀ ਜਿਗਰਾ ਨਹੀਂ ਛੱਡਿਆ, ਲੱਗੇ ਰਹੇ ਕਿ ਇੱਕ ਤਬਦੀਲੀ ਲਿਆਵਾਂਗੇ, ਇੱਕ ਕਥਿਤ ਇਨਕਲਾਬ ਕਰਾਂਗੇ ਤੇ ਸਾਡੇ ਵੀ ਸੁਣੀ ਜਾਊਗੀ ਤੇ ਪੰਜਾਬ ਦੇ ਲੋਕਾਂ ਦਾ ਵੀ ਭਲਾ ਹੋਊਗਾ। ਪਰ ਹੋਇਆ ਇਹਦੇ ਬਰਅਕਸ, ਇਹਦੇ ਉਲਟ ਹੋਇਆ। ਉਹੀ ਲੋਕ ਜਿਹੜੇ ਲੋਕ ਟਿੱਚਰਾਂ ਕਰਦੇ ਸੀ ਭਾਸ਼ਣਾਂ ਦੇ ਵਿੱਚ, ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਟਕੇ ਟਕੇ ਦੀਆਂ ਗੱਲਾਂ ਕਰਦੇ ਸੀ, ਇੱਥੋਂ ਤੱਕ ਕਿ ਗਾਲਾਂ ਕੱਢਦੇ ਸੀ, ਉਹ ਲੋਕ ਪਾਰਟੀਆਂ ਚੋਂ ਲਿਆ ਕੇ ਦੂਜੀਆਂ ਚੋਂ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੇ ਸਿਰ ਤੇ ਬਿਠਾ ਦਿੱਤੀਆਂ ਗਈਆਂ। ਮੁੱਖ ਮੰਤਰੀ ਦੂਜਿਆਂ ਨੂੰ ਤਾਂ ਬਹੁਤ ਕਹਿੰਦੇ ਜੀ ਇਹਨੇ ਇੰਨੀਆਂ ਪਾਰਟੀਆਂ ਬਦਲੀਆਂ, ਜਦੋਂ ਦੂਜੇ ਕਿਸੇ ਹੋਰ ਨੂੰ ਜੁਆਇਨ ਕਰਾਉਂਦੇ ਆ ਮੁੱਖ ਮੰਤਰੀ ਨੂੰ ਸ਼ਾਇਦ, ਹਾਲਾਂਕਿ ਮੁੱਖ ਮੰਤਰੀ ਦੇ ਇਸ ਸਿਆਸੀ ਚਰਿੱਤਰ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਨਾ ਤਾਂ ਪੋਲੀਟੀਕਲ ਸੀ ਸ਼ੁਰੂ ਤੋਂ। ਜੇ ਉਹ ਮਾੜੇ ਮੋਟੀਆਂ ਤਿਕੜਮਾਂ ਲੜਾਉਣੀਆਂ ਜਾਣ ਗਏ ਨੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਸੁਘੜ ਸਿਆਸਤਦਾਨ ਨੇ।
ਸੁਘੜ ਸਿਆਸਤਦਾਨ ਜਦੋਂ ਪੁਰਾਣੇ ਸਮਿਆਂ 'ਚ ਬਜ਼ੁਰਗਾਂ ਕੋਲੇ ਬੈਠ ਕੇ ਸੁਣਦੇ ਸੀ ਕਿ ਕਿਵੇਂ ਦੇ ਹੁੰਦੇ ਸੀ, ਉਹਦੇ ਬਿਲਕੁਲ ਉਲਟ ਅੱਜ ਦੇ ਸਿਆਸਤਦਾਨ ਨੇ, ਉਹਦੇ 'ਚ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਿਲ ਨੇ। ਦੂਜਿਆਂ ਨੂੰ ਤੁਸੀਂ ਤਿਤਲੀਆਂ ਦੱਸਦੇ ਹੋ ਜਦੋਂ ਕੋਈ ਦੂਜਾ ਦੂਜੀ ਦੇ ਪਾਰਟੀ 'ਚ ਚੱਲ ਜਾਂਦਾ। ਇੱਥੋਂ ਤੱਕ ਕਿ ਤੁਸੀਂ ਇੱਕ ਦਲਿਤ ਐਮਐਲਏ ਵਿਧਾਨ ਸਭਾ ਦੇ ਮੈਂਬਰ ਨੂੰ ਕਿਹਾ ਸੀਗਾ ਕਿ ਤੇਰਾ ਤਾਂ ਦੋਧੀ ਦੇ ਮੋਟਰਸਾਈਕਲ ਵਾਲਾ ਕੰਮ ਹੈ, ਤੇਰਾ ਤਾਂ ਕੋਈ ਸਟੈਂਡ ਹੀ ਨਹੀਂ, ਯਾਨੀ ਕਿ ਇੱਥੋਂ ਤੱਕ ਕਹਿ ਦਿੰਦੇ ਹੋ ਆਪ ਉਸ ਵਿਅਕਤੀ, ਜਿਹੜੇ ਵਿਅਕਤੀ ਦੇ ਉੱਤੇ ਤੁਹਾਡੀ ਪਾਰਟੀ ਦੇ ਲੀਡਰ ਇਲਜ਼ਾਮ ਲਾਉਂਦੇ ਰਹੇ ਨਸ਼ਾ ਤਸਕਰੀ ਦੇ, ਉਹਨੂੰ ਨਾਲ ਬਿਠਾ ਕੇ ਉਹਦੀਆਂ ਵੋਟਾਂ ਗਿਣ ਰਹੇ ਸੀ, ਇਹਨੂੰ ਇੰਨੀਆਂ ਪੈ ਜਾਂਦੀਆਂ ਨੇ। ਜੇ ਵੋਟਾਂ ਗਿਣਨ ਦੇ ਲਈ ਆਮ ਆਦਮੀ ਪਾਰਟੀ ਆਈ ਹੈ ਸੱਤਾ 'ਚ, ਫਿਰ ਇੱਕ ਅਲੱਗ ਗੱਲ ਹੈ। ਖੈਰ, ਆਮ ਆਦਮੀ ਪਾਰਟੀ ਨੇ ਜਾਣਨਾ, ਤਰਨ ਤਾਰਨ ਦੇ ਲੋਕਾਂ ਨੇ ਜਾਣਨਾ ਕਿ ਉਹਨਾਂ ਨੇ ਕੀ ਕਰਨਾ। ਪਰ ਅਗਲੀ ਖਬਰ ਤੁਹਾਨੂੰ ਇਹ ਦੇਣੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਐਲਾਨ ਤੋਂ ਬਾਅਦ ਕੀ ਹੋਣ ਜਾ ਰਿਹਾ, ਕੀ ਪਟਾਕਾ ਪੈਣ ਜਾ ਰਿਹਾ, ਇਹ ਤੁਹਾਨੂੰ ਸਾਰੀ ਕਹਾਣੀ ਦੱਸਣੀ ਹੈ। ਤੁਸੀਂ ਬਣੇ ਰਹਿਣਾ Lok Point News ਨਾਲ।